ਜਿੱਥੇ ਇੱਕ ਪਾਸੇ ਸੂਬੇ ਭਰ ਦੇ ਵਿੱਚ ਨਸ਼ੇ ਦਾ ਬੋਲਬਾਲਾ ਹੈ ਅਤੇ ਅਕਸਰ ਅਸੀਂ ਨੌਜਵਾਨਾਂ ਦੀਆਂ ਨਸ਼ੇ 'ਚ ਗੁਲਤਾਨ ਹੋਈਆਂ ਦੀਆਂ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੁੰਦੀਆਂ ਦੇਖਦੇ ਹਾਂ। ਪੰਜਾਬ ਵਿੱਚ ਨਸ਼ੇ ਦੇ ਵਧ ਰਹੇ ਰੁਝਾਨ ਦੇ ਚਲਦਿਆਂ ਉੜਤਾ ਪੰਜਾਬ ਅਤੇ ਹੋਰ ਕਈ ਫਿਲਮਾਂ ਵੀ ਬਣ ਚੁੱਕੀਆਂ ਹਨ। ਜੇਕਰ ਪੰਜਾਬ ਦੇ ਦੂਸਰੇ ਪੱਖ ਦੀ ਗੱਲ ਕੀਤੀ ਜਾਵੇ ਤਾਂ ਸੂਬੇ ਵਿੱਚ ਉਹਨਾਂ ਨੌਜਵਾਨਾਂ ਦੀ ਗਿਣਤੀ ਵੱਡੇ ਪੱਧਰ ਤੇ ਪਾਈ ਜਾਂਦੀ ਹੈ, ਜਿਨ੍ਹਾਂ ਨੇ ਪੰਜਾਬ ਅਤੇ ਆਪਣੇ ਪਿੰਡ ਦਾ ਨਾਂ ਰੋਸ਼ਨ ਕੀਤਾ ਹੈ। ਗੱਲ ਕਰਨ ਜਾ ਰਹੇ ਹਾਂ ਸਰਹੱਦੀ ਤਹਿਸੀਲ ਅਜਨਾਲਾ ਦੇ ਇੱਕ ਨਿੱਜੀ ਸਕੂਲ ਦੀ। ਇਸ ਸਕੂਲ ਦੇ ਬੱਚਿਆਂ ਨੇ, ਜਿਨ੍ਹਾਂ ਦੀ ਉਮਰ ਅੱਠ ਸਾਲ ਤੋਂ ਪੰਦਰਾਂ ਸਾਲ ਹੈ, ਜਿਨ੍ਹਾਂ ਨੇ ਤਾਇਕਵਾਂਡੋ ਚੈਂਪੀਅਨਸ਼ਿਪ ਵਿੱਚੋਂ ਗੋਲਡ ਅਤੇ ਹੋਰ ਮੈਡਲ ਜਿੱਤ ਕੇ ਆਪਣੇ ਮਾਪਿਆਂ ਅਤੇ ਹਲਕੇ ਦਾ ਨਾਮ ਰੋਸ਼ਨ ਕੀਤਾ।
ਤੁਹਾਡਾ ਕਿੱਥੇ ਪੜ੍ਹਦੇ ਹੋ, ਕਿਹੜੀ ਗੇਮ ਦੇ ਵਿੱਚ ਜਿਹੜਾ ਗੋਲਡ ਮੈਡਲ ਹੈ?
ਸਰ, ਮੇਰਾ ਨਾਮ ਉਪਿੰਦਰਜੀਤ ਸਿੰਘ ਆ। ਆਪਾਂ ਦਵਿੰਦਰਾ ਇੰਟਰਨੈਸ਼ਨਲ ਪਬਲਿਕ ਸਕੂਲ ਦੇ ਸਟੂਡੈਂਟਸ ਆ ਤੇ ਅਸੀਂ ਟਾਈਕਵਾਂਡੋ ਗੇਮ ਦੇ ਨਾਲ ਜੁੜੇ ਹੋਏ ਆ।
ਕਿਹੜੀ ਗੇਮ ਦੇ ਵਿੱਚ ਜਿੱਤੇ?
ਅਸੀਂ ਟਾਈਕਵਾਂਡੋ ਦੇ ਡਿਸਟ੍ਰਿਕਟ ਕੱਪ ਖੇਲਿਆ, ਉਹਦੇ ਵਿੱਚ ਵੀ ਸਾਡੀ ਫਸਟ ਡਿਵੀਜ਼ਨ ਆਈ ਤੇ ਉਸ ਤੋਂ ਬਾਅਦ ਆਪਾਂ ਟਾਈਕਵਾਂਡੋ ਦਾ ਨੈਸ਼ਨਲ ਚੈਂਪੀਅਨਸ਼ਿਪ ਖੇਡੀ, ਉਸ ਦੇ ਵਿੱਚ ਵੀ ਆਲ ਓਵਰ ਇੰਡੀਆ ਸਾਡਾ ਫਸਟ ਡਿਵੀਜ਼ਨ ਆਈ ਹੈ।
ਕਿੰਨੇ ਸਾਲਾਂ ਤੋਂ ਇਸ ਗੇਮ ਦੇ ਵਿੱਚ ਹੋ?
ਸਾਨੂੰ ਤਿੰਨ ਸਾਲ ਹੋ ਗਏ ਇਸ ਗੇਮ ਵਿੱਚ।
ਤਾਂ ਇਸ ਤੋਂ ਪਹਿਲਾਂ ਵੀ ਕੰਪੀਟੀਸ਼ਨ ਲੜ ਚੁੱਕੇ ਹੋ?
ਹਾਂਜੀ, ਇਸ ਤੋਂ ਅ, ਪਿਛਲੇ ਸਾਲ ਵੀ ਆਪਾਂ ਕਾਫੀ ਕੰਪੀਟੀਸ਼ਨ ਜਿੱਤੇ ਹੋਏ ਆ, ਜਿਨ੍ਹਾਂ ਵਿੱਚ ਸਾਡਾ ਫਸਟ ਡਿਵੀਜ਼ਨ ਆਈ ਹੋਈ ਹੈ।
ਕੀ ਲੱਗਦਾ ਤੁਹਾਡਾ ਟਾਰਗੇਟ ਕੀ ਹੈ ਤੁਹਾਡਾ?
ਸਾਡਾ ਟਾਰਗੇਟ ਆ ਕਿ ਇੰਟਰਨੈਸ਼ਨਲ ਤੇ ਹੋਰ ਵੀ ਖੇਲੋ ਇੰਡੀਆ ਵਰਗੇ ਓਲੰਪਿਕਸ ਤੱਕ ਪਹੁੰਚਣਾ ਤੇ ਉਹਨਾਂ ਨੂੰ ਵਿਨ ਕਰਨਾ।
ਜਿਹੜੇ ਬੱਚਿਆਂ ਦਾ ਨਸ਼ਿਆਂ ਵੱਲ ਰੁਝਾਨ ਹੋ ਜਾਂਦਾ, ਉਹਨਾਂ ਨੂੰ ਕੀ ਮੈਸੇਜ ਕਨਵੇ ਕਰਨਾ ਚਾਹੁੰਦੇ ਹੋ?
ਮੇਰਾ ਇਹੋ ਮੈਸੇਜ ਉਹਨਾਂ ਨੂੰ ਕਨਵੇ ਕਰਨਾ ਚਾਹੂੰਗਾ ਕਿ ਉਹਨਾਂ ਨੂੰ ਉਹਨਾਂ ਚੀਜ਼ਾਂ ਨੂੰ ਛੱਡ ਕੇ ਸਗੋਂ ਸਪੋਰਟਸ ਵਿੱਚ ਪਾਰਟ ਲੈਣਾ ਚਾਹੀਦਾ, ਜਿਨ੍ਹਾਂ ਨਾਲ ਪੰਜਾਬ ਤੇ ਆਪਣੇ ਇੰਡੀਆ ਨੂੰ ਸਪੋਰਟ ਕਰ ਸਕਣ।
ਗੇਮ ਕਰਨ ਦੇ ਬੈਨੀਫਿਟਸ ਕੀ ਕੀ ਹੁੰਦੇ ਨੇ?
ਗੇਮ ਦੇ ਬੈਨੀਫਿਟਸ ਜਿੱਦਾਂ ਕਿ ਆਪਾਂ ਫਿਜ਼ੀਕਲੀ ਫਿਟ ਰਹਿ ਸਕਦੇ ਹਾਂ ਤੇ ਇਸ ਦੀ ਸਪੋਰਟਸ ਦੇ ਨਾਲ ਸਾਨੂੰ ਕਈ ਵਾਰ ਜਿਹੜੀ ਸਰਕਾਰੀ ਜਿਹੜੀਆਂ ਗਵਰਨਮੈਂਟ ਜੌਬਸ ਆ, ਉਹ ਵੀ ਮਿਲ ਜਾਂਦੀਆਂ ਨੇ।
ਤੁਸੀਂ ਵੀ ਜੌਬ ਲੈਣਾ ਚਾਹੁੰਦੇ ਹੋ?
ਜ਼ਰੂਰ, ਜੇ ਕਦੀ ਮਿਲੇ ਤੇ ਜ਼ਰੂਰ।
ਮੇਰਾ ਨਾਮ ਹੈ ਹਰਦੀਪ ਸਿੰਘ ਆ। ਮੈਂ ਇੰਟਰਨੈਸ਼ਨਲ ਪਬਲਿਕ ਸਕੂਲ ਦੇ ਵਿੱਚ ਟ੍ਰੇਨਿੰਗ ਦੇ ਰਿਹਾ ਬੱਚਿਆਂ ਨੂੰ ਤਿੰਨ ਸਾਲ ਤੋਂ।
ਕਾਹਦੇ ਕੋਚ ਹੈਗੇ ਤੁਸੀਂ?
ਮੈਂ ਤਾਈਕਵਾਂਡੋ ਦਾ ਪਲੇਅਰ ਆ ਤੇ
ਅੱਜ ਜਿਹੜੇ ਬੱਚੇ ਇੱਥੇ ਪਹੁੰਚੇ ਹੈਗੇ ਨੇ, ਤੁਸੀਂ ਇਹਨਾਂ ਦੇ ਨਾਲ ਆਏ ਹੋ, ਕਿਹੜੀ ਜਗ੍ਹਾ ਦੇ ਉੱਤੇ ਮੈਚ ਹੋਏ ਨੇ ਔਰ ਕਿਹੜੇ ਕਿਹੜੇ ਜਿਹੜੇ ਇਹਨਾਂ ਨੇ ਕੱਪ ਜਿੱਤੇ ਆ, ਕਿਹੜੇ ਮੈਡਲ?
ਪਹਿਲਾਂ ਡਿਸਟ੍ਰਿਕਟ ਪ੍ਰਮੋਟ ਹੋਏ ਸੀ, ਹਿੰਦੂ ਸਭਾ ਸਕੂਲ ਦੇ ਵਿੱਚ ਡਿਸਟ੍ਰਿਕਟ ਹੋਈ ਸੀ, ਉਹਦੇ ਵਿੱਚੋਂ ਬੱਚੇ ਨੇ ਕਾਫੀ ਗੋਲਡ ਮੈਡਲ ਜਿੱਤੇ ਸੀ ਤੇ ਗਾਂਹ ਹੁਣ ਨੈਸ਼ਨਲ ਚੈਂਪੀਅਨਸ਼ਿਪ ਦੇ ਵਿੱਚੋਂ ਵੀ ਸਾਡੇ ਬੱਚਿਆਂ ਦੇ ਦਸ ਮੈਡਲ ਆਏ ਨੇ ਗੋਲਡ ਮੈਡਲ। ਇਹਦੇ ਵਿੱਚੋਂ ਸਿਲਵਰ ਵੀ ਆ, ਬ੍ਰਾਊਨਸ ਵੀ ਆ ਤੇ ਕਾਫੀ ਟਾਈਮ ਤੋਂ ਜੁੜੇ ਪਏ ਨੇ ਬੱਚੇ। ਤੇ ਗਾਂਹ ਇੰਡੋ ਨੇਪਾਲ ਚੈਂਪੀਅਨਸ਼ਿਪ ਹੈਗੀ ਇੰਟਰਨੈਸ਼ਨਲ ਦੀ, ਉਹਦੇ ਵਿੱਚ ਬੱਚੇ ਸਿਲੈਕਟ ਹੋਏ ਨੇ।
ਭਾਜੀ, ਇਸ ਗੇਮ ਦੇ ਵਿੱਚ ਜੌਬ ਦੀ ਵੀ, ਸਰਕਾਰੀ ਜੌਬ ਦੀ ਵੀ ਓਪਰਚੁਨਿਟੀ ਹੈਗੀ?
ਹਾਂਜੀ, ਬਿਲਕੁਲ ਹੁੰਦੀ ਹੈ ਜੀ ਸਰਕਾਰੀ ਜੌਬ ਦੀ। ਉਹ ਬੱਚਾ ਕਾਲਜ ਲਾਈਨ ਦੇ ਵਿੱਚ ਜਦੋਂ ਇੰਟਰ ਕਾਲਜ ਖੇਡਦਾ ਵਾ ਜਾਂ ਆਲ ਇੰਡੀਆ ਲਾਉਂਦਾ ਵਾ ਜਾਂ ਫਸਟ, ਸੈਕਿੰਡ, ਬ੍ਰਾਊਨਸ ਪੋਜੀਸ਼ਨ ਲਿਆਂਦਾ ਵਾ, ਉਹਨੂੰ ਗਵਰਨਮੈਂਟ ਵੱਲੋਂ ਜੌਬ ਮਿਲਦੀ ਆ।
ਤਾਂ ਜਿਹੜੇ ਛੋਟੇ ਛੋਟੇ ਬੱਚੇ ਹੈਗੇ ਨੇ, ਕੀ ਲੱਗਦਾ ਤੁਹਾਨੂੰ ਕਿ ਇਹ ਇਹਨਾਂ ਨੂੰ ਤੁਸੀਂ ਕਿੱਥੋਂ ਤੱਕ ਲੈ ਕੇ ਜਾਣਾ ਚਾਹੁੰਦੇ ਹੋ?
ਛੋਟੇ ਛੋਟੇ ਬੱਚਿਆਂ ਨੂੰ ਤਾਂ ਅਸੀਂ ਲੈ ਕੇ ਜਾਵਾਂਗੇ, ਇੰਟਰਨੈਸ਼ਨਲ ਤੱਕ ਪ੍ਰਮੋਟ ਕਰਵਾਵਾਂਗੇ ਤੇ ਹੋ ਸਕੇ ਤਾਂ ਕਾਮਨਵੈਲਥ ਦੇ ਟ੍ਰਾਇਲ ਹੁੰਦੇ ਨੇ ਸਬ ਜੂਨੀਅਰ, ਜੂਨੀਅਰ, ਸੀਨੀਅਰ ਦੇ, ਉੱਥੋਂ ਤੱਕ ਵੀ ਪਹੁੰਚਾਵਾਂਗੇ।
ਹਾਂ।
ਮੇਰਾ ਨਾਮ ਮਨਮੀਤ ਹੈ।
ਕਿਹੜੇ ਸਕੂਲ ਪੜ੍ਹਦੇ ਹੋ?
ਦਵਿੰਦਰਾ international public school.
ਕਿਹੜੀ ਗੇਮ ਕਰਦੇ ਹੋ?
ਤਾਇਕਵਾਂਡੋ।
ਕਿੰਨੇ ਸਾਲਾਂ ਤੋਂ ਕਰਦੇ ਹੋ?
ਤਿੰਨ ਸਾਲ ਤੋਂ ਗੇਮ ਕਰ ਰਹੀ ਹਾਂ।
ਐਤਕੀ ਇਹ ਕਿਹੜੇ ਕੱਪ ਦੇ ਵਿੱਚ ਪਾਰਟਿਸਿਪੇਟ ਕੀਤਾ, ਕਿਹੜੇ ਕੰਪੀਟੀਸ਼ਨ 'ਚ ਪਾਰਟਿਸਿਪੇਟ ਕੀਤਾ ਔਰ ਕੀ ਵਿਨ ਕੀਤਾ ਤੁਸੀਂ?
ਅਸੀਂ ਨੈਸ਼ਨਲ, ਪੂਰੇ ਇੰਡੀਅਨ ਨੈਸ਼ਨਲ ਖੇਡੇ ਹਾਂ ਤੇ ਗੋਲਡ ਵਿਨ ਕੀਤਾ।
ਦੇਖਿਆ ਜਾਂਦਾ ਹੈ ਕਿ ਜਿਹੜੇ ਮਾਪੇ ਨੇ ਉਹ ਲੜਕੀਆਂ ਨੂੰ ਗੇਮਸ ਦੇ ਵਿੱਚ ਨਹੀਂ ਪਾਉਂਦੇ, ਤੁਸੀਂ ਗੇਮ ਕਰ ਰਹੇ ਹੋ, ਕੀ ਕਹਿਣਾ ਚਾਹੁੰਦੇ ਹੋ?
ਮੇਰੇ ਪੇਰੈਂਟਸ ਦਾ ਮੇਰੇ ਵੱਲ ਪੂਰਾ ਸਪੋਰਟ ਹੈ। ਉਹ ਕਹਿੰਦੇ ਨੇ ਕਿ ਜੇ ਤੁਸੀਂ ਗੇਮ ਕਰਨਾ ਚਾਹੁੰਦੇ ਹੋ ਤੇ ਪੂਰੀ ਆਪਣੇ ਦਿਲੋਂ ਗੇਮ ਕਰੋ ਤੇ ਹਰ ਇੱਕ ਅ, ਜਿਹੜੀ ਗੇਮ ਹੈ ਵਿਨ ਕਰੋ।
ਹੂੰ ਕਿੰਨੀ ਕੁ ਸਪੋਰਟ ਆ? ਮ- ਮੰਮਾ ਜਿਆਦਾ ਸਪੋਰਟ ਕਰਦੇ ਕਿ ਪਾਪਾ ਜਿਆਦਾ ਸਪੋਰਟ?
ਪਾਪਾ ਜ਼ਿਆਦਾ ਸਪੋਰਟ ਕਰਦੇ।
ਮੰਮਾ ਨਹੀਂ ਸਪੋਰਟ ਕਰਦੇ?
ਨਹੀਂ ਕਰਦੇ ਨੇ ਮਤਲਬ, ਪਰ ਪਾਪਾ ਜ਼ਿਆਦਾ ਕਰਦੇ।
ਚਲੋ ਫਿਰ। ਤੇ ਕੀ ਮੈਸੇਜ ਦੇਣਾ ਚਾਹੁੰਦੇ ਹੋ ਉਹਨਾਂ ਲੜਕੀਆਂ ਦੇ ਪੇਰੈਂਟਸ ਨੂੰ ਜਿਹੜੇ ਆਪਣੀ ਲੜਕੀਆਂ ਨੂੰ ਐਜੂਕੇਸ਼ਨ ਤੋਂ ਵੀ ਦੂਰ ਰੱਖਦੇ ਆ ਤੇ ਗੇਮ ਤੋਂ ਵੀ ਦੂਰ ਰੱਖਦੇ ਆ?
ਅੱਜ ਕੱਲ੍ਹ ਲੜਕੀਆਂ ਹਰ ਕੁ ਹਰ ਇੱਕ ਚੀਜ਼ ਕਰ ਸਕਦੀਆਂ ਨੇ ਤੇ ਪੇਰੈਂਟਸ ਨੂੰ ਇਹੀ ਹੈ ਕਿ ਆਪਣੇ ਬੱਚਿਆਂ ਨੂੰ ਹਰ ਹਰ ਇੱਕ ਚੀਜ਼ 'ਚ ਅੱਗੇ ਕਰਨਾ ਚਾਹੀਦਾ ਹੈ।
ਤੁਸੀਂ ਕੀ ਬਣਨਾ ਚਾਹੁੰਦੇ ਹੋ?
ਮੈਂ ਟਾਈਕਵਾਂਡੋ ਦੀ ਕੋਚ ਬਣਨਾ ਚਾਹੁੰਦੀ ਤੇ ਬਹੁਤ ਅੱਗੇ ਜਾਣਾ ਚਾਹੁੰਦੀ ਹਾਂ ਗੇਮ 'ਚ।
ਤੁਹਾਡਾ?
ਸਰਗੁਣ ਸਿੰਘ।
ਕਿਹੜੇ ਸਕੂਲ ਪੜ੍ਹਦੇ ਹੋ?
ਦਵਿੰਦਰ international public school.
Game ਕਿਹੜੀ ਕਰਦੇ ਹੋ?
ਤਾਇਕਵਾਂਡੋ।
ਇਸ ਵਾਰ ਕਿਹੜੀ ਕੰਪੀਟੀਸ਼ਨ ਕਿੱਥੇ ਹੋਇਆ ਤੇ ਤੁਸੀਂ ਕੀ ਵਿਨ ਕੀਤਾ?
ਇਸ ਵਾਰੀ ਸਾਡਾ ਹੋਇਆ ਅੰਮ੍ਰਿਤਸਰ ਦੇ ਨਿਵਾਸ ਵਿੱਚ, ਹੋਟਲ ਵਿੱਚ, ਤੇ ਅਸੀਂ ਗੋਲਡ ਮੈਡਲ ਪਰਚੇ ਗੋਲਡ ਮੈਡਲ ਸਾਨੂੰ ਮਿਲਿਆ ਨੈਸ਼ਨਲ ਦੇ ਵਿੱਚ।
ਹੂੰ ਇਹ ਕਿੰਨੀ ਕੁ ਖੁਸ਼ੀ ਮਹਿਸੂਸ ਹੋ ਰਹੀ ਹੈ?
ਖੁਸ਼ੀ ਤਾਂ ਬਹੁਤ ਜ਼ਿਆਦਾ ਹੁੰਦੀ ਜੀ।
ਹੂੰ ਤੇ ਪਾਰਟੀ ਪੂਰਟੀ ਕਰਨੀ ਹੁਣ ਆਪਾਂ?
ਸ਼ਾਇਦ, ਹਾਂਜੀ।
ਤਾਂ ਇਸ ਤੋਂ ਪਹਿਲਾਂ ਵੀ ਕੋਈ ਕੰਪੀਟੀਸ਼ਨ ਖੇਡਿਆ ਤੁਸੀਂ?
ਹਾਂਜੀ, ਅਸੀਂ ਡਿਸਟ੍ਰਿਕਟ, ਨੈਸ਼ਨਲ, ਇੰਟਰਨੈਸ਼ਨਲ ਖੇਡਿਆ ਹੋਇਆ ਜੀ।
ਅੱਛਾ, ਉਹ 'ਚੋਂ ਵੀ ਜਿੱਤੇ ਹੋ ਤੁਸੀਂ?
ਹਾਂਜੀ।
ਕਿੰਨੀ ਉਮਰ ਹੈ ਤੁਹਾਡੀ?
ਸਾਢੇ ਨੌ ਸਾਲ।
ਹੂੰ, ਕੀ ਬਣਨਾ ਚਾਹੁੰਦੇ ਹੋ?
ਅਸੀਂ ਟਾਈਕਵਾਂਡੋ ਦੇ ਇੱਕ ਬੈਸਟ ਪਲੇਅਰ ਬਣਨਾ ਚਾਹੁੰਦੇ ਹਾਂ।
ਹੂੰ, ਤਾਂ ਘਰੋਂ ਪੂਰੀ ਸਪੋਰਟ ਹੈ?
ਹਾਂਜੀ।
ਮੰਮੀ ਪਾਪਾ ਦੀ ਪੂਰੀ ਸਪੋਰਟ ਹੈ?
ਹਾਂਜੀ।
ਤੁਹਾਡੇ ਬ੍ਰਦਰ ਵੀ ਗੇਮ ਕਰਦੇ ਆ?
ਹਾਂਜੀ।
ਤਾਂ ਫਿਰ ਬ੍ਰਦਰ ਕੋਲੋਂ ਸਪੋਰਟ ਲੈਂਦੇ ਹੋ, ਉਹਨਾਂ ਕੋਲੋਂ ਸਿੱਖਦੇ ਹੋ ਟੈਕਨੀਕਸ?
ਹਾਂਜੀ।
ਤੇ ਕੋਚ ਸਾਹਿਬ ਜਿਹੜੇ ਆ ਉਹ ਕਿੰਨਾ ਕੁ ਵਧੀਆ ਤਰੀਕੇ ਨਾਲ ਸਮਝਾਉਂਦੇ ਆ?
ਬਹੁਤ ਵਧੀਆ।
ਝਿੜਕਾਂ ਵੀ ਦਿੰਦੇ ਜਦੋਂ ਨਹੀਂ ਸਮਝ ਆਉਂਦੀ?
ਹਾਂਜੀ।
ਹੂੰ
ਹਾਂਜੀ, ਥੋੜ੍ਹੀ ਜਿਹੀ।
ਕੀ ਨਾਮ ਹੈ ਤੁਹਾਡਾ?
ਸਰ ਪਰਮਜੀਤ ਸਿੰਘ।
ਕਿਹੜੇ ਸਕੂਲ ਪੜ੍ਹਦੇ ਹੋ?
ਦਵਿੰਦਰਾ international public school.
ਅਹ ਕਿਹੜੀ ਗੇਮ ਕੀਤੀ ਹੈ, ਕਿੱਥੇ ਅਹ ਕੀ ਜਿੱਤ ਪ੍ਰਾਪਤ ਕੀਤੀ ਤੁਸੀਂ?
ਅਸੀਂ ਟਾਈਕਾਂਡੋ ਗੇਮ ਕਰਦੇ ਹਾਂ। ਮੇਰਾ ਸੀਬੀਐਸਈ ਦੇ ਵਿੱਚ ਸੀਬੀਐਸਈ ਦੇ ਵਿੱਚ ਸੋਨੀਪਤ ਹਰਿਆਣੇ ਦੇ ਵਿੱਚ ਮੇਰਾ ਬ੍ਰੌਂਜ਼ ਮੈਡਲ ਆਇਆ। ਤਿੰਨ ਸੌ ਸਕੂਲ ਉਹਦੇ ਵਿੱਚ ਆਇਆ ਸੀ, ਉਹਨਾਂ ਵਿੱਚੋਂ ਸਿਰਫ ਅੰਮ੍ਰਿਤਸਰ ਦੇ ਵਿੱਚੋਂ ਸਿਰਫ ਮੇਰਾ ਮੈਡਲ ਆਇਆ ਸੀ, ਬ੍ਰੌਂਜ਼ ਮੈਡਲ। ਹਾਂਜੀ।
ਟੋਟਲ ਕੁੱਲ ਤਿੰਨ ਸੌ ਸਕੂਲ ਸੀ?
ਹਾਂਜੀ।
ਉਹਨਾਂ 'ਚ ਤੁਹਾਡੇ ਸਕੂਲ ਦੇ ਵਿੱਚੋਂ ਤੁਸੀਂ ਅਹ, ਜਿਹੜਾ
ਹਾਂਜੀ। ਹਾਂਜੀ ਸਰ, ਹਾਂਜੀ।
प्रॉपर्टी बेचने और खरीदने के लिए संपर्क करें फेयर डील प्रॉपर्टीज।